With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤੇ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just representative of a culture that's all about peace.
Support your TV channel and help us take your voices to everyone around the world for every human rights issue.
United Sikh ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84, 36-01, 37th Avenue, Long Island City, New York, 11101.
Viewers, welcome back in our program. ਜੀ ਡਾਕਟਰ ਸਾਹਿਬ, ਅਗਲਾ ਇਸ਼ੂ ਤੁਸੀਂ ਕਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਜਾ ਰਹੇ ਹੋ?
ਦੇਖੋ, ਮੈਂ ਓਪਨਿੰਗ ਵਾਲੇ ਇਸ਼ੂ ਦੇ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਹੈ ਕਿ ਕੁਲਦੀਪ ਸਿੰਘ ਦੀ ਕਰਤੂਤ, ਉਹਦੇ ਨਾਲ ਰਲੇ ਉਹਦੇ ਸਾਥੀ ਜਿਨ੍ਹਾਂ ਦੀ ਗਿਣਤੀ 5 ਹੈ, ਉਹਨਾਂ ਦੀ ਜਿਹੜੀ ਕਾਰਵਾਈ ਇਸ ਕਿਸਮ ਦੀ ਜਿਸ ਨੇ ਪੰਥ ਦੇ ਹਿਰਦਿਆਂ ਨੂੰ ਵਲੂੰਧਰਿਆ।
ਜੀ।
ਸੋ ਜ਼ਾਹਰ ਹੈ ਵੀ ਇਹਨਾਂ ਮੁਲਕਾਂ 'ਚ ਰਹਿੰਦਿਆਂ, ਇਹਨਾਂ ਦੇ ਕਾਨੂੰਨਾਂ ਦੀ ਪਾਲਣਾ ਕਰਦਿਆਂ, ਜਿੱਥੇ ਕਿ ਧਾਰਮਿਕ ਆਜ਼ਾਦੀ ਦੀ ਗੱਲ ਹੈ, ਸਾਡੀਆਂ ਸਿੱਖ ਸੰਸਥਾਵਾਂ ਨੇ, ਆਰਗੇਨਾਈਜੇਸ਼ਨਸ ਨੇ ਬਿਲਕੁਲ ਠੀਕ ਪਹੁੰਚ ਅਪਣਾਈ।
ਜੀ।
ਵਾਸ਼ਿੰਗਟਨ ਡੀਸੀ ਮੈਟਰੋ ਏਰੀਏ ਦੇ 10 ਤੋਂ ਜ਼ਿਆਦਾ ਗੁਰਦੁਆਰੇ ਔਰ 8-9 ਆਰਗੇਨਾਈਜੇਸ਼ਨਸ, ਜਿਹੜਾ ਇੱਕ ਪੂਰਾ ਪਾਵਰਫੁਲ ਨੈਟਵਰਕ ਹੈ, ਉਹਨਾਂ ਨੇ ਦੋ ਤਿੰਨ ਮੀਟਿੰਗਸ ਕੀਤੀਆਂ। ਉਹਦੇ ਚੋਂ ਉਹਨਾਂ ਨੇ ਇੱਕ ਐਕਸ਼ਨ ਕਮੇਟੀ ਬਣਾਈ ਕਿ ਇਸ ਨੂੰ ਕਿਵੇਂ ਇਸ ਇਸ਼ੂ ਨੂੰ ਲੈਣਾ ਹੈ। ਉਹਨਾਂ ਦੀ ਇੱਕ ਮੀਟਿੰਗ ਪਿਛਲੇ ਦਿਨਾਂ 'ਚ ਮੈਰੀਲੈਂਡ 'ਚ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ 'ਚ ਹੋਈ, ਗੁਰਦੁਆਰਾ ਸਾਹਿਬ ਜਿਹਦਾ ਅਸੀਂ ਜ਼ਿਕਰ ਕੀਤਾ, ਔਰ ਉਹਨਾਂ ਨੇ ਇਹਨਾਂ ਨੂੰ ਜਿਹੜੇ ਇਹ ਪੰਜ ਵਾਇਲੇਟਰ ਨੇ ਮਰਿਆਦਾ ਦੇ, 2 ਹਫ਼ਤੇ ਦਾ ਟਾਈਮ ਦਿੱਤਾ ਹੈ ਕਿ ਇਹ ਜਿਹੜਾ ਇਸ ਨੂੰ ਆਪਣੀ ਭੁੱਲ ਨੂੰ ਜਿਹੜਾ ਹੈ ਉਹ ਉਸ ਦੀ ਸੁਧਾਈ ਕਰਾਉਣ ਔਰ ਸੰਗਤ ਦੇ ਸਾਹਮਣੇ ਪੇਸ਼ ਹੋਣ, ਤਨਖਾਹ ਲਵਾਉਣ ਮਰਿਆਦਾ ਅਨੁਸਾਰ, ਔਰ ਜਿਹੜਾ ਉਹ ਇਹ ਦੇਖਣ ਕਿ ਭਾਈ ਇਸ ਪਾਰਟ ਨੂੰ ਉਹਨਾਂ ਨੇ ਪੰਥ ਦਾ ਅੰਗ ਬਣਨਾ ਹੈ ਔਰ ਉਹਨਾਂ ਦੇ ਲਈ ਇਹ ਪ੍ਰੋਸੀਜਰ ਹੈ ਜਿਹੜਾ ਉਹਨਾਂ ਨੂੰ ਫੋਲੋ ਕਰਨਾ ਪਏਗਾ।
ਜੀ ਜੀ।
ਉਸ ਰੋਸ਼ਨੀ ਦੇ ਵਿੱਚ ਈਵਨ ਈਸਟ ਕੋਸਟ ਸਿੱਖ ਗੁਰਦੁਆਰਾ ਕਮੇਟੀ ਨੇ ਫਲਸ਼ਿੰਗ ਦੇ ਵਿੱਚ ਮੀਟਿੰਗ ਰੱਖੀ ਹੋਈ ਸੀ ਗੁਰਦੁਆਰਾ ਸਾਹਿਬ ਫਲਸ਼ਿੰਗ 'ਚ ਸੈਚਰਡੇ, ਪਰ ਉਹਨਾਂ ਨੇ ਵੀ ਇਹ ਕੈਂਸਲ ਕੀਤੀ ਕਿਉਂਕਿ ਉਹਨਾਂ ਨੂੰ ਸਾਰੇ ਸਿਆਣੇ ਜਿਹੜੇ ਸੱਜਣ ਨੇ, ਉਹਨਾਂ ਨੇ ਇਹੀ ਰਾਏ ਦਿੱਤੀ ਕਿ ਅਸੀਂ ਜੋ ਵੀ ਫੈਸਲਾ ਵਾਸ਼ਿੰਗਟਨ ਡੀਸੀ ਦੀਆਂ ਕਮੇਟੀਆਂ ਨੇ, ਜਥੇਬੰਦੀਆਂ ਨੇ ਲਿਆ ਹੈ, ਅਸੀਂ ਉਸ ਦਾ ਅੰਗ ਬਣੀਏ, ਨਾ ਕਿ ਹਰ ਕੋਈ ਆਪੋ ਆਪਣਾ ਜਿਹੜਾ ਹੈ ਉਸ ਨੂੰ ਸ਼ੁਰੂ ਕਰੇ। ਔਰ ਇਸੇ ਤਰ੍ਹਾਂ ਰਿਚਮੰਡ ਹਿੱਲ ਕਲਚਰ ਸੁਸਾਇਟੀ ਗੁਰਦੁਆਰਾ ਸਾਹਿਬ ਵੀ ਉਹਨਾਂ ਨੇ ਕੋਈ ਮੀਟਿੰਗ ਕੀਤੀ ਬੇਸ਼ੱਕ, ਲੇਕਿਨ ਉਹਨਾਂ ਨੇ ਵੀ ਉੱਥੇ ਜਿਹੜੀ ਕਿ ਆਉਂਦੇ ਸੈਚਰਡੇ 21 ਤਰੀਕ ਨੂੰ ਜਿਹੜਾ ਹੈ ਮੀਟਿੰਗ ਰੱਖੀ ਹੋਈ ਹੈ ਗੁਰਦੁਆਰਾ ਸਿੰਘ ਸਭਾ 'ਚ, ਔਰ ਈਸਟ ਕੋਸਟ ਸਿੱਖ ਗੁਰਦੁਆਰਾ ਪ੍ਰਬੰਧਕ ਜਿਹੜੀ ਹੈ ਆਰਗੇਨਾਈਜੇਸ਼ਨ, ਉਹਨਾਂ ਨੇ ਵੀ ਰੱਖੀ ਹੈ।
ਜੀ,
ਸੋ ਉਹ ਟੁਗੇਦਰ ਮੀਟਿੰਗ ਹੋਈ। ਸੋ ਜ਼ਾਹਰ ਹੈ ਜਿਹੜੀ ਖਬਰ ਸਾਡੇ ਤੱਕ ਹੈ, ਔਰ ਅੱਜ ਹੀ ਇਹ ਗੱਲ ਸਾਹਮਣੇ ਵੀ ਆਈ, ਹਾਲਾਂਕਿ ਕੱਲ੍ਹ ਮੈਂ ਵਾਸ਼ਿੰਗਟਨ ਬੈਲਟ ਦੇ ਵਿੱਚ ਹੀ ਸੀ, ਮੈਂ 1 ਟੂ 1 ਮੀਟਿੰਗਸ ਦੇ ਵਿੱਚ ਕਈ ਜਿਹੜਾ ਉਹਦੇ ਵਿੱਚ ਸ਼ਮੂਲੀਅਤ ਕੀਤੀ, ਉੱਥੇ ਹਰ ਥਾਂ ਇਹੀ ਇਸ਼ੂ ਹਾਵੀ ਰਿਹਾ। ਹਾਲਾਂ ਇੱਕ ਪਾਸੇ ਜਿਹੜਾ ਪੰਜਾਬੀ ਮੇਲਾ ਦੇ ਨਾਂ ਥੱਲੇ ਇੱਕ ਫੇਅਰ ਸੀ, ਜਿਸ ਨੂੰ TV84 ਨੇ ਲਾਈਵ ਵੀ ਕਵਰ ਕੀਤਾ, ਪਰ ਮੈਂ ਉਹਦਾ ਹਿੱਸਾ ਨਹੀਂ ਸੀ।
ਜੀ
ਲੇਕਿਨ ਵਾਸ਼ਿੰਗਟਨ ਡੀਸੀ ਚ ਹੁੰਦਿਆਂ ਇਸ ਇਸ਼ੂ ਨੂੰ ਜਿਹੜਾ ਹੈਂਡਲ ਕਰ ਰਹੇ ਨੇ, ਉਹਨਾਂ ਦੇ ਨਾਲ ਰਾਬਤਾ ਕਰਕੇ 1 ਟੂ 1 ਮਿਲ ਕੇ ਵੀ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਨੂੰ ਜਿਹੜਾ ਇੱਕ ਚੰਗੇ ਢੰਗ ਦੇ ਨਾਲ ਕਿਸੇ ਕਨਕਲੂਜਨ ਤੱਕ ਲਿਜਾਇਆ ਜਾਏ, ਬਜਾਏ ਕਿ ਹਰ ਕੋਈ ਆਪੋ ਆਪਣਾ ਟੱਟੂ ਜਿਹੜਾ ਉਹ ਧੂੜ ਦੇ ਵਿੱਚ ਦੌੜਾਉਂਦਾ ਫਿਰੇ। ਸੋ ਮੈਂ ਸਮਝਦਾ ਹਾਂ ਵੀ ਉਹਨਾਂ ਦੀ ਐਕਸ਼ਨ ਕਮੇਟੀ ਔਰ ਪ੍ਰਬੰਧਕਾਂ ਦੀ ਇਹ ਸਕਸੈਸ ਹੈ ਕਿ ਉਹਨਾਂ ਪੰਜਾਂ ਚੋਂ ਦੋ ਜਿਹੜੇ ਨੇ, ਜਿਨ੍ਹਾਂ ਨੂੰ ਹੁਣ ਅਸੀਂ ਸਿੱਖ ਵੀ ਨਹੀਂ ਕਹਿਣ ਤੋਂ ਮੇਰਾ ਜ਼ਬਾਨ ਜਿਹੜੀ ਹੈ ਉਹ ਟਵਿਸਟ ਹੁੰਦੀ ਹੈ, ਸੁਰਿੰਦਰ ਸਿੰਘ ਜਿਹੜੇ ਕਿ ਮੈਸਾਚੂਸਟਸ ਐਵਨਿਊ ਤੇ ਗੁਰਦੁਆਰਾ ਡੀਸੀ ਦੇ ਮੁੱਖ ਕੀਰਤਨੀਏ ਨੇ, ਗ੍ਰੰਥੀ ਨੇ, ਔਰ ਗੁਰਦੀਪ ਸਿੰਘ ਆਹਲੂਵਾਲੀਆ, ਇਹਨਾਂ ਦੋਨਾਂ ਨੇ ਆਲਰੇਡੀ ਜਿਹੜੀ ਹੈ ਮੁਆਫੀ ਮੰਗਣ ਦਾ ਆਪਣੀ ਇੱਛਾ ਜ਼ਾਹਰ ਕੀਤੀ ਹੈ।
ਜੀ ਜੀ,
ਸੁਰਿੰਦਰ ਸਿੰਘ ਹੋਰਾਂ ਨੇ ਤਾਂ ਵਾਸ਼ਿੰਗਟਨ ਡੀਸੀ ਦੇ ਗੁਰਦੁਆਰਾ ਸਾਹਿਬ ਚ ਕੱਲ੍ਹ ਦੇ ਦੀਵਾਨ ਚ ਮੈਨੇਜਮੈਂਟ ਨੇ ਵੀ ਉਹਨਾਂ ਦੇ ਬਿਹਾਫ ਤੋਂ ਉਹਨਾਂ ਨੇ ਵੀ ਕਿਹਾ ਕਿ ਜੀ ਮੇਰੇ ਤੋਂ ਵੱਡੀ ਭੁੱਲ ਹੋਈ ਹੈ ਔਰ ਮੈਂ ਆਪਣੇ ਆਪ ਨੂੰ ਜਿੱਥੇ ਵੀ ਸੰਗਤ ਮੈਨੂੰ ਜਿਹੜਾ ਉਹ ਸਮਨ ਕਰੇਗੀ ਮੈਂ ਪੰਜਾਂ ਪਿਆਰਿਆਂ ਸਾਹਮਣੇ ਪੇਸ਼ ਹੋ ਕੇ ਰਵਾਇਤ ਅਨੁਸਾਰ ਸਜ਼ਾ ਲਾਵਾਂਗਾ। ਔਰ ਇਸੇ ਤਰ੍ਹਾਂ ਹੀ ਗੁਰਦੀਪ ਸਿੰਘ ਆਹਲੂਵਾਲੀਆ ਬਾਰੇ ਵੀ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਆਪਣੇ ਆਪ ਨੂੰ ਸਬਮਿਟ ਕੀਤਾ ਹੈ ਕਿ ਔਰ ਦੂਸਰਿਆਂ ਦੇ ਉੱਤੇ ਵੀ ਚੱਲ ਰਹੀ ਹੈ ਗੱਲਬਾਤ।
ਜੀ
ਹੁਣ ਜਦੋਂ ਕਿ ਔਰ ਮੋਸਟ ਲਾਈਕਲੀ ਇਹ ਦੋ ਵੀ ਔਰ ਜੇ ਦੂਸਰੇ ਦੋਨਾਂ 'ਚ ਵੀ ਉਹਨਾਂ 'ਚ ਕੋਈ ਅਕਲ ਜਿਹੜੀ ਹੈ ਉਹਨਾਂ ਨੂੰ ਆ ਜਾਂਦੀ ਹੈ, ਉਹ ਜਿਹੜੀ ਸੈਚਰਡੇ ਮੀਟਿੰਗ ਹੋਏਗੀ ਉਸ ਦੇ ਵਿੱਚ ਉਹ ਆਉਣਗੇ। ਔਰ ਫਿਰ ਜਿਹੜੀ ਪੰਥ ਦੀ ਰਵਾਇਤ ਹੁੰਦੀ ਹੈ ਕਿ ਸੰਗਤ ਚੋਂ ਤੁਸੀਂ ਪੰਜ ਪਿਆਰੇ ਚੁਣਦੇ ਹੋ, ਉਹਨਾਂ ਦੇ ਸਾਹਮਣੇ ਤਨਖਾਹ ਲਾਈ ਜਾਂਦੀ ਹੈ, ਉਹ ਤਨਖਾਹ ਪੂਰੀ ਕਰਕੇ ਪੰਥ ਦਾ ਉਹ ਹਿੱਸਾ ਬਣ ਜਾਂਦੇ ਨੇ।
ਜੀ।
ਹੁਣ ਇੱਥੇ ਇਹ ਸਕਸੈਸ ਕਿ ਪਹਿਲੀ ਵਾਰ ਹੈ ਕਿ ਜਿਹੜਾ ਜਾਲੀ ਜਥੇਦਾਰੀ ਵਾਲਾ ਕੰਮ ਅਕਾਲੀਆਂ ਨੇ ਜਿਸ ਤਰੀਕੇ ਨਾਲ ਸੌਦਾ ਸਾਧ ਨੂੰ ਮਾਫ ਕਰਵਾਇਆ, ਉਸ ਜਥੇਦਾਰ ਨੂੰ ਜਿਹਨੂੰ ਬਣਾਇਆ ਹੋਇਆ ਇਹਨਾਂ ਨੇ ਗਿਆਨੀ ਗੁਰਬਚਨ ਸਿੰਘ, ਉਸ ਦੇ ਆਫਿਸ ਨੂੰ ਇਸਤੇਮਾਲ ਕਰਕੇ। ਸੋ ਜ਼ਾਹਰ ਹੈ ਵੀ 10 ਨਵੰਬਰ 2015 ਦੇ ਸਰਬੱਤ ਖਾਲਸਾ ਨੇ ਜਿਹੜਾ ਉਸ ਦਾ ਐਂਡ ਕਰਕੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਬਣਾਇਆ, ਦੂਸਰੇ ਐਕਟਿੰਗ ਜਥੇਦਾਰ ਬਣਾਏ।
ਜੀ
ਹੁਣ ਇਹ ਦੇਖ ਰਹੇ ਨੇ ਕਿ ਕਿਵੇਂ ਵਾਪਸ ਮੁੜਿਆ ਜਾਏ ਔਰ ਬਾਦਲਾਂ ਨੂੰ ਵੀ ਲੱਗਦਾ ਹੈ, ਅੱਗੇ ਤਾਂ ਉਹ ਜਥੇਦਾਰ ਜਿਹੜਾ ਉਹ ਕਿਰਪਾਨ ਲਾਹ ਕੇ ਆਪਣੇ ਝੋਲੇ 'ਚ ਪਾ ਕੇ ਤੁਰਿਆ ਹੁੰਦਾ ਸੀ, ਕਦੇ ਅਮਰੀਕਾ ਆ ਗਿਆ, ਕਦੇ ਇੱਥੇ ਆ ਗਿਆ, ਕਦੇ ਹੁਣ ਉਦੋਂ ਦਾ ਬਾਹਰ ਹੀ ਨਹੀਂ ਨਿਕਲੇ। ਹੌਲੀ ਹੌਲੀ ਦਿੱਲੀ ਕਮੇਟੀ ਵਾਲੇ ਸੱਦਦੇ ਨੇ ਕਿਉਂਕਿ ਉਹਨਾਂ ਨੂੰ ਉਹ ਪਤਾ ਹੈ ਕਿ ਵੀ ਉਹ ਵੀ ਇਸ ਕਿਸਮ ਦੀ ਨਸਲ ਹੈ। ਔਰ ਹੁਣ ਉਹ ਰਿਵਾਈਵਲ ਵੱਲ ਜਾਣ ਦੇ ਲਈ ਉਹਨਾਂ ਨੂੰ ਲੱਗਦਾ ਵੀ ਪਹਿਲਾਂ ਤਾਂ ਹੁਣ ਇਹ ਇਸ਼ੂ ਨੂੰ ਵਾਪਰਿਆ ਕਿੰਨੇ ਹਫ਼ਤੇ ਹੋ ਚੁੱਕੇ ਨੇ। ਉਹਨਾਂ ਦੇ ਜਥੇਦਾਰ ਦਾ ਬਿਆਨ ਆਇਆ ਸੀ ਕਿ ਜੀ ਉਹ ਸਤਪਾਲ ਸਿੰਘ ਸਾਡਾ ਐਮਬੈਸਡਰ ਹੈ, ਕਿਹਨੇ ਐਮਬੈਸਡਰ ਬਣਾਇਆ, ਕਦੋਂ?
ਜੀ
ਉਹ ਵੀ ਜੋਗੀ ਭਜਨ ਦਾ ਜਵਾਈ, ਜਿਹੜੇ ਆਪ ਮਰਿਆਦਾ ਵਾਇਲੇਟ ਕਰਦੇ ਨੇ ਆਪਣੇ ਆਸ਼ਰਮਾਂ 'ਚ, ਉਹ ਜਿਹੜੇ ਨੇ ਉਹਨੂੰ ਕਹਿੰਦੇ ਹੀ ਜਿਹੜੇ ਨੇ ਉਹ ਆਸ਼ਰਮ ਨੇ ਜੀ, ਔਰ ਗੁਰਦੁਆਰਿਆਂ ਦੇ ਨਾਂ ਥੱਲੇ ਉਹਨਾਂ ਨੇ ਆਪਣਾ ਤਾਂਤਰਿਕ ਯੋਗਾ ਚਲਾਇਆ ਹੋਇਆ ਕੁੰਡਲਨੀ।
ਜੀ।
ਲੇਕਿਨ ਉਹ ਵੀ ਪਹਿਲਾਂ ਆਇਆ, 2 ਹਫ਼ਤੇ ਪਹਿਲਾਂ ਦਾ ਆਇਆ ਕਿ ਜੀ ਉਹਨੂੰ ਕਿਹਾ ਰਿਪੋਰਟ, ਉਹ ਚੁੱਪ ਬੈਠਾ ਸੀ। ਹੁਣ ਮੈਨੂੰ ਇਹ ਲੱਗਦਾ ਹੈ ਔਰ ਮੈਂ ਜਦੋਂ ਇਹ ਦੇਖਦਾ ਔਰ ਇਹ ਜਿਹੜੇ ਸ਼ਬਦ ਹੁਣ ਮੈਂ ਕਹਿਣ ਲੱਗਾ ਔਰ ਅਸੀਂ ਰਿਪੀਟਡਲੀ ਜਿਹੜੀ ਸਿੱਖਾਂ ਦੀ ਚੜ੍ਹਤ ਪਿਛਲੇ ਪੀਰੀਅਡ 'ਚ ਔਰ ਖਾਸ ਤੌਰ ਤੇ ਖਾਲਸਾ ਸਾਜਨਾ ਦਿਵਸ ਦੇ ਹਵਾਲੇ ਨਾਲ ਹਰ ਮੁਲਕ ਦੇ ਵਿੱਚ ਹੋਈ ਹੈ, ਉਹਨੂੰ ਇਹ ਦੁਬਾਰਾ ਹਿੰਸਾ ਦੇ ਨਾਲ ਜੋੜ ਕੇ ਸਿੱਖਾਂ ਨੂੰ ਇੱਕ ਹਿੰਸਕ ਜਿਹੜੀ ਹੈ ਕੌਮ ਸਾਬਤ ਕਰਨ ਦੇ ਲਈ ਏਜੰਸੀਆਂ ਨੇ ਜਿਵੇਂ ਇਹ ਭੋਲੇ ਦੇ ਰਾਹੀਂ ਜਾਂ ਹੁਣ ਕੇਜਰੀਵਾਲ ਰਾਹੀਂ ਇੱਕ ਪਾਸਾ ਉਹ ਉਭਾਰਨਾ ਸ਼ੁਰੂ ਕੀਤਾ। ਇਹ ਟਕਰਾਅ ਦੀ ਲਾਈਨ ਹੈ।
ਜੀ
ਜਦੋਂ ਇੱਕ ਸਾਈਡ ਉਹ ਸਰਕਾਰੀ, ਅਜੇ ਦਿੱਲੀ 'ਚ ਹੀ ਸਰਕਾਰ ਹੈ ਕੇਜਰੀਵਾਲ ਦੀ, ਔਰ ਕੱਲਾ ਨਿਰੰਕਾਰੀਆਂ ਦੇ ਖਿਲਾਫ ਕੋਈ 13 ਸਿੰਘ ਜਿਹੜੇ ਨੇ ਉਹ ਉੱਥੇ ਹੀ ਸ਼ਹੀਦ ਨਹੀਂ ਸੀ ਹੋਏ ਅੰਮ੍ਰਿਤਸਰ 'ਚ। ਉਸ ਤੋਂ ਬਾਅਦ ਨਿਰੰਕਾਰੀਆਂ ਦਾ ਵਿਰੋਧ ਜਦੋਂ ਦਿੱਲੀ ਦੇ ਵਿੱਚ ਹੋਇਆ ਔਰ ਦਿੱਲੀ ਉਹਨਾਂ ਦੇ ਸਮਾਗਮ ਦੇ ਬਾਅਦ ਪੀਸਫੁਲ ਪ੍ਰੋਟੈਸਟ, ਉਹਨਾਂ ਨੇ ਉੱਥੇ ਵੀ ਗੋਲੀ ਚਲਾਈ ਔਰ ਜਿਹੜੇ ਮੈਨੂੰ ਹੁਣ ਐਗਜ਼ੈਕਟ ਨੰਬਰ ਯਾਦ ਨਹੀਂ, 4 ਜਾਂ 5 ਸਿੰਘ ਸ਼ਹੀਦ ਹੋਏ ਸੀ। ਉਹਨਾਂ 'ਚ ਉਸ ਵੇਲੇ ਦੇ ਦਿੱਲੀ ਅਕਾਲੀ ਦਲ ਦੇ ਪ੍ਰਧਾਨ ਅਵਤਾਰ ਸਿੰਘ ਕੋਹਲੀ, ਉਹ ਵੀ ਸ਼ਹੀਦ ਹੋਏ ਸੀ।
ਜੀ
ਸੋ ਫਿਰ ਗੱਲ ਦਿੱਲੀ ਤੱਕ ਨਹੀਂ ਮੁੱਕੀ। ਉਸ ਤੋਂ ਬਾਅਦ ਕਾਨਪੁਰ ਦੇ ਵਿੱਚ ਜਦੋਂ ਇਹਨਾਂ ਨੇ ਸਿੱਖਾਂ ਨੇ ਪ੍ਰੋਟੈਸਟ ਕੀਤਾ ਤੇ ਕਾਨਪੁਰ 'ਚ ਵੀ ਜਿਹੜਾ ਗੋਲੀ ਚਲਾ ਕੇ ਜਿਹੜਾ 8 ਜਾਂ 9 ਸਿੰਘ ਸ਼ਹੀਦ ਕਰ ਦਿੱਤੇ ਸੀ। ਸੋ ਜਿਹੜਾ ਇਹ ਨਿਰੰਕਾਰੀ ਇਸ਼ੂ ਹੈ, ਇਹ ਸਾਡੇ ਲਈ ਬੜੀ ਅਹਿਮੀਅਤ ਵਾਲਾ ਇਸ਼ੂ ਹੈ, ਇਹ ਐਵੇਂ ਨਹੀਂ ਹੈ।
ਲੇਕਿਨ ਇਹਨਾਂ ਨੇ ਜਿਸ ਤਰੀਕੇ ਨਾਲ ਕੇਜਰੀਵਾਲ ਭਾਵੇਂ ਦਿੱਲੀ ਦੇ ਵਿੱਚ ਹੀ ਉੱਥੇ ਜਾ ਕੇ ਬਹਿੰਦਾ ਹੈ ਜਾਂ ਹੁਣ punjab 'ਚ ਮੂਰਤੀ ਲਾਉਣਾ ਚਾਹੁੰਦਾ ਹੈ, ਇੱਕ ਪਾਸੇ ਤਾਂ ਸਾਡੇ ਵਿੱਚ ਹੁਣ ਕੀ ਹੋਏਗਾ ਜਦੋਂ ਇਹਨਾਂ ਨੂੰ ਪ੍ਰਮੋਟ ਕਰਨਗੇ, ਹਿੰਸਕ ਦੌਰ ਵੱਲ ਫਿਰ ਧਿਆਨ ਜਾਏਗਾ ਕਿ ਭਾਈ ਇਹਨਾਂ ਨੂੰ ਤਾਂ ਇਹਨਾਂ ਨੇ ਸਾਡੇ ਗੁਰੂ ਸਾਹਿਬ ਪ੍ਰਤੀ ਔਰ ਸਾਡੇ ਸਿੰਘ ਸ਼ਹੀਦ ਕੀਤੇ ਹੋਏ ਨੇ। ਔਰ ਜਿਹੜਾ ਬਾਹਰ ਮਾਹੌਲ ਹੈ ਉਹਨੂੰ ਵਿਗਾੜਨ ਦੇ ਲਈ ਕੀ ਕਰ ਰਹੇ ਨੇ, ਇੱਕ ਪਰਮਜੀਤ ਸਿੰਘ ਖਾਲਸਾ ਨਾਂ ਦਾ ਬੰਦਾ ਹੈ, ਮਹਿਤਾ ਚਾਵਲਾ। ਹੁਣ ਇਹ ਮਹਿਤਾ ਚਾਵਲਾ ਉਵੇਂ ਹੀ ਨੇ ਦੋ ਤੋਤੇ ਬਾਦਲ ਦੇ, ਇੱਕ ਸੱਜੇ ਇੱਕ ਖੱਬੇ, ਮਹਾਚੋਰ, ਜਿਨ੍ਹਾਂ ਨੇ ਸੰਤ ਭਿੰਡਰਾਂ ਵਾਲਿਆਂ ਦਾ ਸਾਥ ਮੰਨਣ ਦੇ ਬਾਵਜੂਦ ਜਿਸ ਕਿਸਮ ਦੇ ਨਾਲ ਇਹਨਾਂ ਨੇ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹਨਾਂ ਦੀ ਬਣਾਈ ਹੋਈ ਫੈਡਰੇਸ਼ਨ ਦਾ ਇਹ ਪ੍ਰਧਾਨ ਸੀ ਪਰਮਜੀਤ ਸਿੰਘ ਖਾਲਸਾ। ਔਰ ਇਹ ਇੱਕ ਅੰਗਰੇਜ਼ੀ ਦੀ ਐਕਸਪ੍ਰੈਸ਼ਨ ਹੈ ਟਰੋਜਨ ਹਾਰਸ, ਕਿ ਵੀ ਤੁਸੀਂ ਦੁਸ਼ਮਣ ਦੀਆਂ ਸਫਾਂ 'ਚ ਆਪਣਾ ਬੰਦਾ ਵਾੜ ਦਿੰਦੇ ਹੋ, ਫਿਰ ਉਹਨਾਂ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ 2015 'ਚ ਹੋਈਆਂ, ਇਹਨਾਂ ਨੂੰ ਲੱਗਾ ਕਿ ਵੀ ਇਹ ਤਾਂ ਸਿੱਖ ਕੌਮ ਉੱਠ ਕੇ ਖੜੀ ਹੋਈ ਹੈ, ਤੇ ਇਹਨਾਂ ਨੇ ਕਿਹਾ ਵੀ ਆਪਣੇ ਟਰੋਜਨ ਹਾਰਸ ਜਿਹੜੇ ਨੇ ਉਹ ਵੀ ਦੁਸ਼ਮਣ ਦੇ ਵਾੜੋ।
ਜੀ।
ਸੋ ਇਹ ਜਿਹੜਾ ਪਰਮਜੀਤ ਸਿੰਘ ਖਾਲਸਾ ਹੈ, ਮਹਿਤਾ ਚਾਵਲਾ ਫੈਡਰੇਸ਼ਨ ਤੋਂ ਅਸਤੀਫਾ ਦੇ ਕੇ ਕਿ ਜੀ ਕਿਉਂਕਿ ਬਾਦਲ ਸਰਕਾਰ ਨੇ ਕੁਝ ਨਹੀਂ ਕੀਤਾ ਹੈ ਔਰ ਮੈਂ ਛੱਡ ਰਿਹਾ, ਇਹਨੇ ਇੱਕ ਆਰਗੇਨਾਈਜੇਸ਼ਨ ਜਿਹੜੀ ਹੈ ਉਹ ਖੜੀ ਕੀਤੀ, ਇੰਟਰਨੈਸ਼ਨਲ ਸਿੱਖ ਫੈਡਰੇਸ਼ਨ। ਉਹਦਾ ਆਪ ਪ੍ਰਧਾਨ ਬਣ ਗਿਆ, 4-5 ਫਰਜ਼ੀ ਜੇ ਨਾਂ ਜਿਹੜੇ ਡਰਾਮੇ ਜੇ ਸੀ ਉਹ ਨਾਲ ਜੋੜ ਲਏ। ਹੁਣ ਕੋਈ ਕਾਰਵਾਈ ਸਾਰੇ ਪੀਰੀਅਡ 'ਚ ਨਹੀਂ ਆਈ ਕਿ ਇਹਨਾਂ ਨੇ ਕੋਈ ਗ੍ਰਿਫਤਾਰੀਆਂ ਦਿੱਤੀਆਂ ਹੋਣ, ਇਹਨਾਂ ਨੇ ਕੋਈ ਬਾਦਲ ਬੈਠ ਗਏ ਬਣਾ ਕੇ ਬਿਆਨ ਦੇਣ ਲਈ ਰੱਖ ਲਈ ਜਥੇਬੰਦੀ।
ਜੀ।
ਔਰ ਇਹ ਬੰਦਾ ਪਰਮਜੀਤ ਸਿੰਘ ਖਾਲਸਾ ਜਿਹਨੇ ਮੂਲ ਨਾਨਕਸ਼ਾਹੀ ਕੈਲੰਡਰ 2003 ਨੂੰ ਜਿਹੜਾ ਡੀਰੇਲ ਕਰਨ 'ਚ ਸਭ ਤੋਂ ਵੱਡਾ ਰੋਲ ਅਦਾ ਕੀਤਾ ਹੈ। ਇਹ ਅਮਰਜੀਤ ਚਾਵਲਾ, ਇਹ ਜਿਹੜਾ ਮਿਨਿਸਟਰ ਹੈ ਦਲਜੀਤ ਚੀਮਾ ਔਰ ਨਾਨਕਸਰੀ, ਇਹ ਸਭ ਨਾਨਕਸਰੀ ਟੋਲਾ ਔਰ ਲੁਧਿਆਣੇ ਦੇ ਵਿੱਚ ਇਹਨਾਂ ਸਾਰਿਆਂ ਦੀਆਂ ਕੋਠੀਆਂ ਵੀ ਨਾਲ ਨਾਲ ਨੇ। ਹੁਣ ਜਿਹੜੀ ਗੱਲ ਕਰਕੇ ਮੈਂ ਇਹਦਾ ਪਿਛੋਕੜ ਦਿੱਤਾ ਹੈ ਕਿ ਕਿਵੇਂ ਹੁਣ ਏਜੰਸੀਆਂ ਜਿਨ੍ਹਾਂ ਨੇ ਇਹ ਟਰੋਜਨ ਹਾਰਸ ਵਾੜਿਆ ਮਹਿਤਾ ਚਾਵਲਾ ਚੋਂ ਕੱਢ ਕੇ ਬਾਹਰ ਫੈਡਰੇਸ਼ਨ, ਇਹਨਾਂ ਨੇ ਕੱਲ ਅਕਾਲ ਤਖਤ ਦੇ ਉੱਤੇ ਜਿਹੜੀ ਹੈ ਜਾ ਕੇ ਇੱਕ ਮੈਮੋਰੈਂਡਮ ਟਾਈਪ ਜਿਹੜਾ ਦਿੱਤਾ ਹੈ ਬਾਦਲ ਨੂੰ, ਇਹਨੂੰ ਜਥੇਦਾਰ ਜਿਹੜਾ ਜਾਲੀ ਹੈ ਅਕਾਲ ਤਖਤ ਦਾ, ਔਰ ਉਸ ਦੇ ਵਿੱਚ ਸੈਕਟਰੀ ਕੋਈ ਮੇਜਰ ਸਿੰਘ ਖਾਲਸਾ, 4-5 ਹੋਰ ਨਾਂ ਨੇ, ਉਹਦੇ ਚ ਉਹਨਾਂ ਨੇ ਕਿਹਾ ਕਿ ਜੀ ਇਹ ਬਹੁਤ ਮਾੜਾ ਕੀਤਾ ਕੁਲਦੀਪ ਸਿੰਘ, ਔਰ ਪੰਜਾਂ ਦੇ ਨਾਂ ਦਿੱਤੇ ਹੋਏ ਨੇ ਦੂਜਿਆਂ ਦੇ।
ਜੀ।
ਔਰ ਜਿਹੜੀ ਗੱਲ ਖਤਰਨਾਕ ਹੈ, ਔਰ ਮੈਨੂੰ ਇਹ ਲੱਗਦਾ ਵੀ ਇਹ ਏਜੰਸੀਆਂ ਦਾ ਹੀ ਜਿਹੜਾ ਹੈ ਉਹ ਸਾਰਾ ਕੰਮ ਹੈ, ਉਹਨਾਂ ਨੇ ਕਿਹਾ ਕਿ ਜੀ ਬਹੁਤ ਅਵਗਿਆ ਹੋਈ, ਬਹੁਤ ਫਲਾਣਾ, ਉਹ ਤਾਂ ਹਰ ਸਿੱਖ ਨੇ ਕੀਤਾ ਔਰ ਇੱਥੇ ਸਿੱਖ ਐਕਸ਼ਨ ਲੈ ਰਹੇ ਨੇ, ਤੁਹਾਡੀ ਤਾਂ ਮੰਨਦੇ ਹੀ ਨਹੀਂ ਹੈ ਉਹ ਕਿ ਜੋ ਜਿਸ ਕਿਸਮ ਦਾ ਤੁਹਾਡਾ ਜਾਲੀਪਨ ਹੈ।
ਜੀ।
ਔਰ ਉਹਦੇ 'ਚ ਉਹਨਾਂ ਨੇ ਕਿਹਾ ਜੀ ਉਹਨਾਂ ਨੂੰ ਪੁਰਾਤਨ ਖਾਲਸਾਈ ਰਵਾਇਤਾਂ ਅਨੁਸਾਰ ਸਜ਼ਾ ਦਿੱਤੀ ਜਾਣੀ ਚਾਹੀਦੀ। ਚਲੋ ਇਹ ਵੀ ਸਮਝ ਆ ਸਕਦਾ ਹੈ, ਜਦੋਂ ਅਸੀਂ ਖਾਲਸਾਈ ਰਵਾਇਤ ਦੀ ਗੱਲ ਕਰਦੇ ਹਾਂ, ਹਰ ਇੱਕ ਨੂੰ ਜਿਹੜਾ ਖਾਲਸਾਈ ਰਵਾਇਤ ਨੂੰ ਇੱਕ ਰਵਾਇਤ ਟ੍ਰੈਡੀਸ਼ਨ ਹੈ, ਪਰ ਜਿਹੜੀ ਗੱਲ ਅਲਟੀਮੇਟਲੀ ਏਜੰਸੀਆਂ ਦਾ ਕੰਮ ਕਰਦੀ ਹੈ ਔਰ ਜਿਹੜੀ ਸਿੱਧੇ ਤੌਰ ਦੇ ਉੱਤੇ ਹਿੰਸਾ ਵੱਲ ਤੋਰਦੀ ਹੈ ਤਾਂ ਕਿ ਜਿਹੜੀਆਂ ਪ੍ਰਾਪਤੀਆਂ ਨੇ ਬਾਅਦ ਚੋਂ ਸਾਡੇ ਹਿੰਸਾ ਦੇ ਖਾਤੇ 'ਚ ਪਾਣ, ਇਹ ਐਗਜ਼ੈਕਟ ਉਸ ਲਿਖਤ ਦੇ ਸ਼ਬਦ ਨੇ ਜਿਹੜੇ ਉਹਨਾਂ ਨੇ ਉਹਨੂੰ ਗੁਰਬਚਨ ਸਿੰਘ ਨੂੰ ਦਿੱਤੀ।
ਜੀ।
ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਇਹਨਾਂ ਦੁਸ਼ਟਾਂ ਨੂੰ ਸੋਧਣ ਵਾਲਿਆਂ ਨੂੰ $50,000 ਦਾ ਇਨਾਮ ਦਿੱਤਾ ਜਾਵੇ। ਹੁਣ ਤੁਸੀਂ ਦੇਖ ਲਓ ਕਿ ਮੈਮੋ ਜਾਂ ਇਹ ਕਰਾਰਦਾਦ ਜਥੇਦਾਰ ਨੂੰ ਇਹ ਅੰਮ੍ਰਿਤਸਰ ਚ ਦੇ ਰਹੇ ਨੇ, ਭਾਰਤ ਦੇ ਵਿੱਚ ਤਾਂ ਕਰੰਸੀ ਰੁਪਈਆ।
ਜੀ ਜੀ।
ਜੇ ਹੁਣ ਜੇ ਡਾਲਰ ਦੀ ਗੱਲ ਕਰ ਰਹੇ ਨੇ, ਇਹਦਾ ਕੀ ਮਤਲਬ ਹੈ ਕਿ ਇਹ ਅਮਰੀਕਨ ਸਿੱਖਾਂ ਨੂੰ, ਨੌਜਵਾਨਾਂ ਨੂੰ ਇਸ ਪਾਸੇ ਵੱਲ ਕਰ ਰਹੇ ਨੇ। ਔਰ ਇਹ ਸਿੱਖ ਨੇ ਜਦੋਂ ਵੀ ਗੁਰੂ ਗ੍ਰੰਥ ਜਾਂ ਗੁਰੂ ਪੰਥ ਲਈ ਕੁਝ ਕਰਨਾ, ਉਹ ਇਨਾਮ ਲਈ ਨਹੀਂ ਕਰਦਾ ਹੈ, ਉਸ ਦੇ ਲਈ ਤਾਂ ਇਹ ਪ੍ਰੇਮ ਦੀ ਖੇਡ ਹੈ, ਉਹ ਗੁਰੂ ਨੂੰ ਰਿਝਾਉਣ ਲਈ ਕਰਦਾ ਹੈ। ਇਹ ਜਿਹੜਾ ਇਸ ਕਿਸਮ ਦਾ ਪਾਰਟ ਹੈ, ਇਹ ਤਾਂ ਉਸ ਕਿਸਮ ਦੇ ਸ਼ਰ੍ਹਾ ਦੇ ਨਾਲ ਜਾਂ ਦੂਸਰੇ ਨਾਲ ਜੋੜ ਕੇ ਜਿਹੜੀ ਇੱਕ ਕਲਾਸ ਇਸਲਾਮ ਨੂੰ ਬਦਨਾਮ ਕਰਨ ਤੇ ਲੱਗੀ ਹੋਈ ਹੈ, ਉਹ ਹੀ ਕਲਾਸ ਦੀ ਜਿਹੜੀ ਹੈ ਇਹ ਟਰਮੀਨੋਲੋਜੀ ਹੈ। ਔਰ ਜਦੋਂ ਤੁਸੀਂ ਡਾਲਰ ਦੀ ਕਰੰਸੀ 'ਚ ਗੱਲ ਕਰਦੇ ਹੋ, ਮਤਲਬ ਹੈ ਵੀ ਤੁਸੀਂ ਸਿੱਧੇ ਤੌਰ ਤੇ ਅਮਰੀਕਾ 'ਚ ਸਿੱਖਾਂ ਨੂੰ ਜਿਹੜਾ ਉਹ ਇਸ ਪਾਸੇ ਵੱਲ, ਜਦੋਂ ਕਿ ਦੂਸਰੇ ਤਰੀਕੇ ਨਾਲ ਆਲਰੇਡੀ ਜਿਹੜਾ ਸੋਲੂਸ਼ਨ ਦੇ ਅਸੀਂ ਨੇੜੇ ਪਹੁੰਚ ਗਏ। ਔਰ ਇਹਨਾਂ ਦੀ ਇਸ ਕਾਰ ਦਾ ਜਿਹੜਾ ਜਦੋਂ ਤੁਸੀਂ ਮਿਲ ਕੇ ਦੇਖਦੇ ਹੋ ਵੀ ਕਿਵੇਂ ਨੈਟਵਰਕ ਕੰਮ ਕਰਦਾ ਹੈ, ਇਹ ਦੇਣ ਤੋਂ ਜਿਹੜੇ ਜਥੇਦਾਰ 4 ਹਫ਼ਤੇ ਤੋਂ ਸੁੱਤੇ ਪਏ ਸੀ, ਜਿਹੜੇ ਵਾਸ਼ਿੰਗਟਨ DC ਦੇ ਐਕਟਿੰਗ ਕਮੇਟੀ ਹੋਏ, ਕੋਆਰਡੀਨੇਸ਼ਨ ਕਮੇਟੀ ਹੈ, ਦੂਜੇ ਜਿਹੜੇ ਦਿਨ ਰਾਤ ਬੇਚੈਨ ਨੇ ਕਿ ਕਿਵੇਂ ਭਾਈ ਇਹਨੂੰ ਠੀਕ ਕਰਨਾ ਹੈ, ਉੱਥੇ ਸੁੱਤਾ ਹੋਇਆ ਸੀ ਇਹ ਸਾਰਾ ਲਾਣਾ।
ਜੀ
ਔਰ ਉਹਨਾਂ ਨੇ ਇੱਕਦਮ 5 ਜਥੇਦਾਰ ਸਾਹਿਬ ਐਮਰਜੈਂਸੀ ਮੀਟਿੰਗ ਸੱਦ ਲਈ ਕਿ ਜੀ ਪਟਨਾ ਸਾਹਿਬ ਵਾਲਾ ਵੀ ਆ ਗਿਆ, ਦੂਜਾ ਵੀ ਆ ਗਿਆ, ਨਹੀਂ ਉਹ ਕਰ ਕਰਾ ਕੇ ਉਹਨਾਂ ਨੇ ਫਿਰ ਉਹਨੂੰ ਜਿਹੜਾ ਜਵਾਈ ਜੋਗੀ ਦਾ ਕਿ ਜੀ ਸਤਪਾਲ ਸਿੰਘ ਨੇ ਵੀ ਸਾਨੂੰ ਰਿਪੋਰਟ ਦਿੱਤੀ ਹੈ ਕਿ ਵਾਕਿਆ ਹੀ ਵਾਇਓਲੇਸ਼ਨ ਹੋਈ ਹੈ। ਔਰ ਉਹਨਾਂ ਨੇ ਇਹ ਕਿਹਾ ਕਿ ਜੀ ਇਹ ਅਸੀਂ ਬੜੀ ਵਿਚਾਰ ਕਰਕੇ ਔਰ ਇਹ ਅਸੀਂ ਇਹਨਾਂ ਨੂੰ ਜਿਹੜਾ ਪੰਜਾਂ ਦੇ ਨਾਂ ਉਹਨਾਂ ਨੇ ਵੀ ਦਿੱਤੇ ਕਿ ਉਹਨਾਂ ਨੂੰ 4 ਜੂਨ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਤਲਬ ਕੀਤਾ ਗਿਆ ਹੈ ਤੇ ਇਹ ਪਹਿਲੀ ਤੇ ਅਖੀਰਲੀ ਉਹਨਾਂ ਦੀ ਜਿਹੜੀ ਹੈ ਉਹ ਹੋਏਗੀ।
ਜੀ
ਉਹਨਾਂ ਨੂੰ ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਤਲਬ ਕਰ ਰਹੇ ਹਾਂ ਇਹਨਾਂ ਪੰਜਾਂ ਨੂੰ 4 ਜੂਨ ਨੂੰ। ਹੁਣ ਇਸ ਸਾਰੇ ਨੇ ਦੋ ਇਸ਼ੂ ਖੜੇ ਕਰ ਦਿੱਤੇ। ਇੱਕ ਤਾਂ ਜਿਹੜੇ ਜਿਸ ਤਰੀਕੇ ਨਾਲ ਆਲਰੇਡੀ ਇੱਥੇ ਡੀਲ ਹੋ ਰਿਹਾ ਸੀ ਕਿ ਉਹਨਾਂ ਨੇ ਪੇਸ਼ ਹੋਣਾ ਹੈ ਸੰਗਤ ਦੇ ਸਾਹਮਣੇ, ਦੂਸਰਾ ਹੋਣਾ, ਉਸ ਸਾਰੇ ਨੂੰ ਸੈਬੋਟਾਜ ਕਰ ਦਿੱਤਾ। ਹੁਣ ਇਹ ਹੋਏਗਾ, ਫਿਰ ਇਹ ਹੋਏਗਾ ਜੇ ਅਕਾਲ ਤਖਤ ਦਾ ਹੁਕਮ ਮੰਨਿਆ ਜਾਏ ਕਿ ਨਾ ਮੰਨਿਆ ਜਾਏ।
ਜੀ
ਜੇ ਉਹਨਾਂ ਨੇ 4 ਜੂਨ ਨੂੰ ਤਲਬ ਕੀਤਾ, ਫਿਰ ਉੱਥੇ ਜਾ ਕੇ ਪੇਸ਼ ਹੋਣ, ਅਸੀਂ ਕਿਵੇਂ ਕਰੀਏ? ਫਿਰ ਜੇ ਤੁਸੀਂ ਇਸ ਦੇ ਉਲਟ ਆਪਣੀ ਲਾਈਨ ਲੈਂਦੇ ਹੋ, ਫਿਰ ਇੱਕ ਕਲਾਸ ਹੋਏਗੀ ਜੀ ਜੇ ਤੁਸੀਂ ਉਹਨੂੰ ਮੰਨਣ ਨੂੰ ਤਿਆਰ ਹੀ ਨਹੀਂ ਅਕਾਲ ਤਖਤ ਦੀ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਕੀਤਾ, ਤੇ ਫਿਰ ਤੁਸੀਂ ਮਰਿਆਦਾ ਦਾ ਇਸ਼ੂ ਕਿਵੇਂ ਰੱਖ ਸਕਦੇ ਹੋ? ਮਰਿਆਦਾ 'ਚ ਤਾਂ ਸਥਾਨਕ ਸੰਗਤ ਦੇ ਫੈਸਲਿਆਂ ਦੀ ਅਪੀਲ ਅਕਾਲ ਤਖਤ ਸਾਹਿਬ ਪਾਸ ਹੋ ਸਕਦੀ ਹੈ, ਇਹ ਕਿਹਾ ਹੋਇਆ। ਤੇ ਜੇ ਅਕਾਲ ਤਖਤ ਨੇ ਹੁਣ ਇੰਟਰਵੀਨ ਕਰ ਲਿਆ ਤਾਂ ਤੁਸੀਂ ਕਿਵੇਂ ਕਰ ਸਕਦੇ? ਸੋ ਕੁੱਲ ਮਿਲਾ ਕੇ ਗੁਰੂ ਭਲਾ ਕਰੇ, ਕੁੱਲ ਮਿਲਾ ਕੇ ਇਹ ਜਿਹੜਾ ਪਾਰਟ ਹੈ ਜਿੱਧਰ ਨੂੰ ਲਿਜਾ ਰਿਹਾ, ਉਹ ਮੇਰੇ ਲਈ ਜਿਹੜਾ ਇਹ ਪਾਰਟ ਕਿ ਜਿਹੜਾ ਇਹ $50,000 ਕਹਿ ਕੇ ਇਸ ਕਿਸਮ ਦੀ, ਔਰ ਕਹਿ ਕੌਣ ਰਿਹਾ, ਕਰ ਕੌਣ ਰਿਹਾ, ਜਿਨ੍ਹਾਂ ਦਾ ਕਿਰਦਾਰ ਜ਼ਾਹਰ ਹੈ ਕਿ ਏਜੰਸੀਆਂ ਦੇ ਲਈ ਇਹ ਲੰਬੇ ਵਕਤ ਤੋਂ ਕੰਮ ਕਰ ਰਹੇ ਨੇ। ਸੋ ਮੈਂ ਇਸ ਤੋਂ ਜਿਹੜਾ ਜਿੱਥੇ ਅਸੀਂ ਇਸ ਕਿਸਮ ਦੀ ਜਿਹੜੀ ਲਾਈਨ ਜਿਹੜੀ ਕਿ ਇੱਥੋਂ ਦੀ ਸੰਗਤ ਦੇ ਅਟੈਂਪਟ ਨੂੰ ਡੀਰੇਲ ਕਰਨ ਲਈ ਹੈ ਔਰ ਇਹ ਹਿੰਸਕ ਰਸਤਾ ਚੁਣਨ ਦੇ ਲਈ ਇਹ ਇਸ ਕਿਸਮ ਦਾ ਜਿਹੜੀ ਡਰਾਮੇਬਾਜ਼ੀ $50,000 ਦੇ ਨਾਂ ਥੱਲੇ ਕਰਨ ਦਾ, ਇਹਦੀ ਸਟਰੋਂਗਲੀ ਅਸੀਂ ਨਿਖੇਧੀ ਕਰਦੇ ਔਰ ਮੈਨੂੰ ਕੋਈ ਸ਼ੱਕ ਸ਼ੁਬਾ ਨਹੀਂ ਹੈ ਇਸ ਬਾਰੇ ਕਿ ਇਹ ਕਿਹਦਾ ਏਜੰਡਾ ਹੈ ਔਰ ਇਹ ਅਲਟੀਮੇਟਲੀ ਕਿੱਧਰ ਲੀਡ ਕਰੇਗਾ।
ਜੀ ਜੀ
ਔਰ ਮੈਂ ਇਹ ਪੁਰਜ਼ੋਰ ਬੇਨਤੀ ਕਰਾਂਗਾ, ਗੁਜ਼ਾਰਿਸ਼, ਅਪੀਲ ਕਿ ਅਸੀਂ ਖਬਰਦਾਰ ਹੋਈਏ। ਇਹ ਸਾਡੀ ਜਿੱਤ ਨੂੰ ਹਾਰ 'ਚ ਬਦਲਣਾ ਚਾਹੁੰਦੇ ਨੇ। ਬਾਹਰਲੇ ਸਿੱਖਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ, ਇਹਨਾਂ ਨੂੰ ਬਹੁਤ ਚੁੱਭਦੀਆਂ ਏਜੰਸੀਆਂ ਨੂੰ।
ਜੀ।
ਔਰ ਇੱਕ ਸੱਜਣ ਚੰਡੀਗੜ੍ਹ ਤੋਂ ਆਏ ਹੋਏ ਨੇ, ਵਾਸ਼ਿੰਗਟਨ 'ਚ ਮਿਲੇ, ਉਹ ਮੈਨੂੰ ਕਹਿਣ ਲੱਗੇ ਜੀ ਇਹਨਾਂ ਨੂੰ ਉੱਥੇ ਤਾਂ ਇਹਨਾਂ ਨੇ ਸਿੱਖਾਂ ਨੂੰ ਦਬਾ ਲਿਆ, ਇਹਨਾਂ ਨੂੰ ਬਾਹਰਲੇ ਸਿੱਖਾਂ ਤੋਂ ਬਹੁਤ ਡਰ ਲੱਗਦਾ, ਇਹਨਾਂ ਨੂੰ ਲੱਗਦਾ ਹੈ ਕਿ ਵੀ ਇਹ ਇਹਨਾਂ ਦੀ ਨੀਂਦ ਹਰਾਮ ਕੀਤੀ ਹੋਈ ਹੈ। ਔਰ ਮੈਂ ਸਮਝਦਾ ਵੀ ਤੁਹਾਡੇ ਇੱਥੇ ਇੱਕ ਅੱਧੀ ਹਿੰਸਕ ਵਾਰਦਾਤ ਹੋ ਜਾਂਦੀ ਹੈ ਤੇ ਸਾਰਾ ਕੰਮ ਹੋ ਜਾਏਗਾ।
ਜੀ
ਆਲਰੇਡੀ ਅਸੀਂ ਏਅਰ india ਵਰਗੇ ਹਾਦਸੇ ਨੂੰ, ਜਿਹੜਾ ਇਹਨਾਂ ਦੀਆਂ ਏਜੰਸੀਆਂ ਦਾ ਕੰਮ ਸੀ, ਉਸ ਦਾ ਧੋਣਾ ਧੋਂਦਿਆਂ ਹੀ ਕਿੰਨੇ ਸਾਲ ਲੰਘ ਗਏ ਔਰ ਉਹਨੇ ਸਾਨੂੰ ਬਦਨਾਮੀ ਕਿਸ ਕਦਰ ਦਿੱਤੀ। ਸੋ ਮੈਂ ਇਹ ਬੇਨਤੀ ਕਰਾਂਗਾ ਕਿ ਭਾਈ ਅਸੀਂ ਅਮਰੀਕਨ ਕਾਨੂੰਨ ਦੇ ਦਾਇਰਾ ਕਾਰ 'ਚ ਰਹਿੰਦੇ ਹਾਂ, ਜਿੱਥੇ ਮੁਕੰਮਲ ਆਜ਼ਾਦੀ ਹੈ ਔਰ ਜੋ ਐਕਟੀਵਿਟੀ ਜਿਸ ਤਰੀਕੇ ਨਾਲ ਲੋਕਲ ਕਮੇਟੀਆਂ ਔਰ East Coast Sikh Gurdwara Coordination Committee, ਔਰ ਮੈਨੂੰ ਉੱਥੇ ਦੱਸਿਆ ਗਿਆ ਹੈ ਕਿ ਉਹਨਾਂ ਦੀ ਇੱਕ ਟੀਮ ਵੀ ਜਿਹੜੀ ਹੈ ਬੁੱਧਵਾਰ ਆਏਗੀ, ਡਿਫਰੈਂਟ ਉਹਨਾਂ ਨੇ ਚੈਨਲਸ ਤੇ ਵੀ ਜਾਣਾ ਹੈ, ਬਾਕੀਆਂ ਤੇ TV84 ਤੇ ਵੀ ਉਹਨਾਂ ਨੇ ਲਾਈਵ ਮੈਸੇਜ ਦੇਣਾ ਹੈ ਸੈਚਰਡੇ ਦੀ ਮੀਟਿੰਗ ਲਈ।
ਜੀ
ਸੋ ਅਸੀਂ ਇਸ ਡਿਸਪਲਿਨ ਨੂੰ ਫੋਲੋ ਕਰੀਏ ਔਰ ਇਹ ਜਿਹੜੀ ਏਜੰਟ ਪ੍ਰੋਵੋਕੇਟਿਵਰਸ ਦਾ ਕੰਮ ਹੈ, ਇਹਨਾਂ ਨੂੰ ਜਿਹੜਾ ਇਹਨਾਂ ਦਾ ਮੂੰਹ ਭੰਨੀਏ, ਕਿਉਂਕਿ ਇਹ ਸਾਡੇ ਲਈ ਬਹੁਤ ਮਾਰੂ ਹੋਏਗਾ ਹਰ ਪੱਖ ਤੋਂ। ਔਰ ਮੈਂ ਸਮਝਦਾ ਵੀ ਇੱਕ ਸਟਰੋਂਗ ਇਸ਼ੂ ਹੈ ਔਰ ਇਸ ਦੇ ਉੱਤੇ ਸਾਡਾ ਪੂਰਾ ਧਿਆਨ ਹੋਣਾ ਚਾਹੀਦਾ ਹੈ।
ਜੀ
ਥੋੜਾ ਜਿਹਾ ਅਵੇਸਲਾਪਨ ਵੀ ਜਾਂ ਥੋੜੀ ਜਿਹੀ ਭਾਵੁਕਤਾ ਵੀ ਕਈਆਂ ਨੂੰ ਚੰਗਾ ਵੀ ਲੱਗੇਗਾ, ਲੇਕਿਨ ਇਹ ਅਸੀਂ ਸਮਝੀਏ ਕਿ ਅਸੀਂ ਕਿਸ ਹਾਲਾਤ 'ਚ ਕੰਮ ਕਰ ਰਹੇ ਹਾਂ, ਕਿਹਨਾਂ ਮੁਲਕਾਂ 'ਚ ਅਸੀਂ ਵਿਚਰ ਰਹੇ ਹਾਂ ਔਰ ਕੋਈ ਹਿੰਸਾ ਜਿਹੜੀ ਹੈ ਕਿਸੇ ਪਾਸਿਓਂ ਵੀ ਉਹ ਸਾਡਾ ਨੁਕਸਾਨ ਕਰਦੀ ਹੈ, ਧਾਰਮਿਕ ਪੱਖੋਂ ਵੀ, ਸਿਆਸੀ ਪੱਖੋਂ ਵੀ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਹਨਾਂ ਦੋਨਾਂ ਖਬਰਾਂ ਨੂੰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ ਲਈ। ਇਸ ਤਰ੍ਹਾਂ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।